ਤੁਸੀਂ ਵੀ ਕਰੋ ਦਰਸ਼ਨ ਫੇਰੂਮਾਨ ਗੁਰਦੁਆਰਾ ਸਾਹਿਬ, ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਇਹ ਵੀ। ਬਹੁਤ ਸਕੂਨ ਮਿਲਦਾ ਇੱਥੇ ਆ ਕੇ ਮਨ ਨੂੰ। ਕਾਫੀ ਦਿਨ ਹੋ ਗਏ ਕਹਿੰਦਿਆਂ ਨੂੰ ਆਇਆ ਨਹੀਂ ਸੀ ਜਾ ਰਿਹਾ, ਤਾਂ ਅੱਜ ਨਸੀਬ।
ਸਬਜ਼ੀਆਂ।
ਮੈਂ ਚੱਪਲ ਪਾਉਣ ਲੱਗੀ ਸੀ ਦੂਜੀ ਪਿੰਕ ਵਾਲੀ, ਉਹ ਕਹਿੰਦੀ ਮੇਰੇ ਨਾਲ ਦੀ ਪਾ।
ਉਹ ਪਾ ਲੈਂਦਾ।
Hello guys, welcome to back ਆ ਜਿਹੜਾ ਸਾਡਾ ਨਿਊ ਬਲੌਗ। ਮੇਰਾ ਜੋਤਾ ਬਹੁਤ ਹੋ ਗਿਆ ਤਿਆਰ, ਅਸੀਂ ਵੀ ਤਿਆਰ ਹੋ ਗਏ। ਅਸੀਂ ਚੱਲੇ ਸੀ ਅੱਜ ਮੱਥਾ ਟੇਕਣਾ ਫੇਰੂਮਾਨ ਗੁਰਦੁਆਰਾ ਸਾਹਿਬ।
ਮਮਾ,
ਬਹੁਤ ਦਿਨਾਂ ਬਾਅਦ ਅੱਜ ਬਲੌਗ ਬਣਾਉਣ ਲੱਗਿਆ ਸੀ।
ਮਮਾ, ਏਲੀਅਨ।
ਹਾਂ ਹਾਂ, ਏਲੀਅਨ, ਹਾਂ ਚਲੋ
ਚਲ।
ਆ ਦੇਖੋ ਏਲੀਅਨ।
ਅੱਗਾ ਕਰ, ਕਿਸੇ ਨੂੰ ਆਵਾਜ਼ ਮਾਰ ਕੇ ਜਿੰਦਾ ਲਾਵੇ।
ਗਗਨ।
ਅਸੀਂ ਬਹਿ ਗਏ ਭਾਈ ਆਟੋ 'ਚ, ਅਸੀਂ ਜਾ ਰਹੇ ਹਾਂ ਹੁਣ ਫੇਰੂਮਾਨ ਗੁਰਦੁਆਰਾ ਸਾਹਿਬ। ਘਰੋਂ ਤੁਰਦਿਆਂ ਤੁਰਾਉਂਦਿਆਂ ਸਾਨੂੰ ਇੰਨਾ ਕੁ ਵੇਲਾ ਹੋ ਗਿਆ, ਕੰਨੀ ਹੀ ਸਾਜਰੇ ਅਸੀਂ ਘਰੋਂ ਤੁਰ ਲਈ, ਅਸੀਂ ਲੇਟ ਹੋ ਹੀ ਜਾਂਦੇ ਹਾਂ। ਦੀਦੀ, ਗਗਨ, ਮੈਂ, ਜੋਤ, ਅਸੀਂ ਚਾਰੋਂ ਜਣੀਆਂ ਜਾ ਰਹੀਆਂ ਅੱਜ ਮੱਥਾ ਟੇਕਣ। ਬਹੁਤ ਦਿਨ ਹੋ ਗਏ ਕਹਿੰਦਿਆਂ ਨੂੰ ਜਾਇਆ ਨਹੀਂ ਸੀ ਜਾਂਦਾ। ਅਸੀਂ ਮੱਥਾ ਟੇਕ ਕੇ ਆ ਚੁੱਕੇ ਹਾਂ ਤੇ ਢਾਬੇ 'ਤੇ, ਅਤੇ ਅਸੀਂ ਖਾਣੀ ਸੀ ਰੋਟੀ। ਸਾਨੂੰ ਲੱਗੀ ਬੜੀ ਭੁੱਖ, ਅਸੀਂ ਕਿਹਾ ਚਲੋ ਜੀ ਰੋਟੀ ਖਾ ਲੈਂਦੇ ਹਾਂ। ਫਿਰ ਅਸੀਂ ਢਾਬੇ 'ਤੇ ਆ ਕੇ ਬਹਿ ਗਏ। ਜੋਤਾ ਮੇਰਾ ਪੀਂਦਾ। ਹਾਂ, ਗੁਰਦੁਆਰਾ ਸਾਹਿਬ ਤੋਂ ਆ ਚੁੱਕੇ ਆ ਘਰੇ।
ਕੀ ਇਹ ਤਾਂ ਮੈਂ ਨਹੀਂ ਭਾਈ।
ਉਹ ਲੱਗੇ ਨੇ ਮਾਸੀ ਭਾਂਜਾ ਉਧਰ ਖੈਬੜਨਾ, ਪਤਾ ਨਹੀਂ ਕਿਸ ਗੱਲ ਤੇ। ਜੋਤ ਜੋ ਕਿਉਂ ਪਾ ਪਾ ਕੇ ਸਾਹਮਣੇ ਆ, ਹਾਸਾ ਆਉਂਦਾ ਨਾ ਦੇਖ ਕੇ।
ਇਹਨੂੰ ਦੇਖ ਕੇ,
ਉਹ ਗੰਗਾ ਕਿੱਥੇ ਆ?
ਉਹ ਭਾਈ ਕੰਘਾ ਉਹ ਤੇ ਨਮਾਰੀ ਕੰਨੀ ਹੋਊਗਾ।
ਇਹਨੂੰ ਦੇਖ ਕੇ ਅੱਛਾ ਆਉਂਦਾ ਹੈ।
ਹੈ ਨਹੀਂ ਉੱਧਰ।
ਯਾਰ ਇੰਨੇ ਘਰ ਚ ਕੰਘੇ ਨੇ, ਮੇਰੀ ਮੇਕਅਪ ਕਿੱਟ ਚ ਕੋਈ ਕੰਘਾ ਦੇਖ ਲਾ।
ਮਮਾ, ਮਮਾ, ਉਹ ਫੋਟੋ ਨੂੰ ਆ ਪਿਆ ਦਰਾਜ ਚ ਇੱਥੇ।
ਜੋਤ ਆ ਦਰਾਜ ਚ ਕੰਘਾ, ਜੋਤ ਆ ਦਰਾਜ ਚੋਂ ਕੰਘਾ ਕੱਢ ਕੇ ਦੇ, ਦਰਾਜ ਚੋਂ ਕਾਕੇ ਨੂੰ ਕੰਘਾ ਕੱਢ ਕੇ ਦੇ।
ਮਮਾ, ਮਮਾ,
ਇਹ ਤਾਂ ਕੰਮ ਸਾਫ਼ ਹੋਇਆ।
ਸਾਰਲੇ ਦਾ ਠੀਕ ਆ, ਰਹਿਣ ਦੇ ਜੋਤ। ਆ ਨਮਾਰੀ ਦੇ ਦਰਾਜ 'ਚ ਵੀ ਕੰਘੇ ਪਏ ਨੇ ਕੰਨੀ।
ਉੱਥੇ ਕਰਕੇ ਸਾਰੇ ਚਲੇ ਸੀ ਨਹੀਂ।
ਲੈ
ਏਸੀ
ਮੈਂ ਇਸ ਨਾਲ
ਲੈ ਲੈ।
ਫੜ ਲਾ ਹੁਣ ਭਰਾਵਾ। ਲੈ ਜੋਤਾ ਚਲਾਈਆਂ ਸੀ, ਸਿਰਫ ਆਹੀ ਬਟਨ ਦੱਬਣਾ।
ਪਤਾ ਸਾਰੇ ਬਟਨ ਕਿਉਂ ਲਗਾਏ ਹੋਏ?
ਤੂੰ ਜਿਹੜਾ ਬਟਨ ਕਿਉਂ ਦੱਬ ਦੇ, ਫੜਾ ਦੇ। ਮੋਢਾ ਬਹੁਤ ਦਰਦ ਹੋ ਰਿਹਾ।
ਕਿਉਂ?
ਏਸੀ ਤੇ ਰਿਮੋਟ ਚ ਪਾਉਣ ਲੱਗਿਆ ਘੁੱਗੂ ਜੇ, ਤਾਂ ਹੀ ਮੰਗਵਾਇਆ ਸੀ ਮੈਂ ਇਹਨਾਂ ਚੀਜ਼ਾਂ ਵਾਸਤੇ। ਜਾਂ ਤਾਂ ਏਸੀ ਦਾ ਰਿਮੋਟ ਹੋ ਗਿਆ, ਕੰਘਾ ਕੁੰਗਾ, ਕੋਈ ਐਸੀਆਂ ਚੀਜ਼ਾਂ ਇਹ 'ਚ ਪਾਤੀਆਂ।
ਮੈਂ ਤਾਂ ਉੱਥੇ ਲਾਇਆ ਸੀ।
ਜਾਂ ਤਾਂ ਲਾ ਕੇ ਫੋਨ ਚਾਰਜ ਲਾਇਆ, ਫੋਨ ਚਾਰਜ ਲਾ ਕੇ ਇਹਦੇ 'ਚ ਪਾਤਾ ਹੈ ਨਾ।
ਮੈਂ ਤਾਂ ਉੱਥੇ ਲਾਇਆ।
ਮੇਰੇ ਚਾਰ ਪੰਜ ਬਲੌਗ ਬਣਾਏ ਪਏ ਨੇ ਫੋਨ,
ਮੈਂ ਤਾਂ ਉੱਥੇ ਲਾਇਆ।
ਕਰਨਾ ਨਾ ਤੈਨੂੰ।
ਚਾਰ ਪੰਜ ਬਲੌਗ ਬਣਾਏ ਪਏ ਨੇ ਫੋਨ ਦੇ ਵਿੱਚ।
ਹੁਣ ਮੈਂ ਇਹਦਾ ਤਾਰ ਦੂੰਗਾ।
ਚੱਪਲ ਮੇਰੀ ਚੱਕ ਕੇ ਲਿਆ ਪਹਿਲਾਂ ਥੱਲੋਂ। ਆ ਜਾ, ਤੈਨੂੰ ਮੈਂ A B C D ਸੁਣਾਵਾਂ। ਚੱਪਲ ਚੱਕੀ ਥੱਲੋਂ ਮੇਰੀ।
ਕੁੜੀ ਕਹਿੰਦੀ ਰਿਮੋਟ ਨਹੀਂ ਸੀ ਪਾਉਣਾ ਇਹਦੇ 'ਚ। ਆ ਲਓ ਤਾਰ ਤਾਂ ਮਹਿਲਾ ਫੜ ਤਾਰ ਤਾਂ ਜਿੱਥੇ ਮਰਜ਼ੀ ਚੁੱਕਾ ਇਹਨੂੰ।
ਉਹ ਤੁਸੀਂ ਵੇਖੋ ਤੇ ਇੰਟੈਲੀਜੈਂਟ ਆ।
ਅੱਗੇ ਪਤਾ ਇੱਕ ਸਾਲ ਚ ਅਸੀਂ ਤਿੰਨ ਵਾਰੀ A B C D ਪੜ੍ਹਦੇ ਹੁੰਦੇ ਸੀਗੇ। ਅੱਗੇ ਜਿੱਤਦੇ ਹੁੰਦੇ ਸੀ ਇੱਕ ਸਾਲ ਚ, ਇੱਕ ਸਾਲ 'ਚ ਤਿੰਨ ਵਾਰੀ ਪੜ੍ਹਦੇ ਹੁੰਦੇ ਸੀ।
ਚਾਰ ਪੰਜ ਬਲੌਗ ਬਣਾਏ ਪਏ ਨੇ, ਮੈਂ ਤਾਂ ਐਡਿਟ ਨਹੀਂ ਕੀਤਾ ਗਿਆ ਤੇ ਕਲਿੱਪ ਜੇ ਬਣਾਏ ਹੋਏ ਨੇ ਤਿੰਨ ਚਾਰ, ਮੈਂ ਕਲਿੱਪ ਬਣਾਏ ਪਏ ਨੇ, ਮਤਲਬ ਤਿੰਨ ਚਾਰ ਬਲੋਕਾਂ ਦੇ ਕਲਿੱਪ ਬਣਾਏ ਨੇ
ਹੁਣ ਤਾਂ ਪਤਾ ਨਹੀਂ ਪੂਰੀ ਆਉਂਦੀ ਕਿ ਨਹੀਂ ਸੁਣਾਈ।
ਮੈਂ ਇਹਨੂੰ ਤਾਂ ਆਂਦੀ, ਮੈਂ ਤੈਨੂੰ ਪੁੱਛ ਰਿਹਾ।
ਪ੍ਰੋਪਰ ਤਿੰਨ ਚਾਰ ਨੇ। ਵੈਸੇ ਤਾਂ ਥੋੜ੍ਹੇ ਥੋੜ੍ਹੇ ਚਾਰ ਪੰਜ ਬਲੋਕ ਨੇ, ਮਤਲਬ ਚਾਰ ਪੰਜ ਬਲੋਕ ਨੇ ਜਿਨ੍ਹਾਂ ਦੇ ਵਿੱਚੋਂ ਕੁਛ ਕਲਿੱਪ ਘੱਟ ਹੋਣਗੇ।
ਹੋ ਸਕਦਾ ਵਿੱਚ ਖਾ ਜਾਣ, ਦੱਸਣਾ ਨਹੀਂ।
ਤਿੰਨ ਚਾਰ ਬਲੋਕ ਪ੍ਰੋਪਰ ਬਣਾਏ ਪਏ ਨੇ ਜੋ ਕਿ ਐਡਿਟ ਨਹੀਂ ਕੀਤੇ ਜਾ ਰਹੇ
ਤੈਨੂੰ ਦੇਖ ਕੇ ਪੜ੍ਹਨਾ ਮੇਰੇ
ਦੇਖ ਕੇ ਕੀ ਪੜਨਾ, ਮੈਂ ਪੜਿਆ ਕੀ ਆ?
ਮੇਰੇ ਕੋਲੋਂ। ਤੇ ਅੱਜ ਮੈਂ ਗੁਰਦੁਆਰਾ ਸਾਹਿਬ ਤੋਂ ਕੜਾ ਲੈ ਕੇ ਆਈ ਹਾਂ। ਜੋਤੇ ਨੇ ਆਹ ਵਾਲੀ ਸਲੇਟ ਲਈ ਆ
ਤੂੰ ਅੱਜ suit ਪਾ ਕੇ ਸੋਣਾ ਵਾ?
A B C A B C D E F G H I J K L M N O P Q R S T U V W X Y Z।
ਤੇ ਭਰਾਵਾ ਸੂਟ ਤਾਰ ਦਨੇ ਆ। ਇਹਦੇ ਤੇ ਪਿਲਸਣ ਵੀ ਦਿੱਤੀ, ਨਾਲ ਰੇਜਰ ਵੀ ਦਿੱਤੀ ਆ।
ਤੇ ਖਾ ਵੀ ਗਿਆ ਹੁਣ ਤੈਨੂੰ ਤਾਂ ਵੀ ਹੁਣ।
ਸਾਰੇ ਕਹਾ ਕੇ ਥੱਲੇ।
ਮੈਂ ਜੁੱਤੀ ਚੱਕ ਲੈਣੀ ਆ, ਖਾ ਲਈ ਸਾਰੇ।
ਇੰਨੀ ਜ਼ਿਆਦਾ ਗਰਮੀ ਸੀ ਅੱਜ, ਇੰਨੀ ਗਰਮੀ, ਇੰਨੀ
B W X Y Z ਕਿੱਥੇ ਗਿਆ?
ਕਹਿ ਤਾਂ ਗਈ।
ਬੁਰੀ ਹਾਲਤ ਸੀ ਨਾ, ਸਾਨੂੰ ਪਤਾ ਬਈ।
ਕਿੱਥੇ ਗਿਆ ਕੀ
ਤੁਸੀਂ ਡਬਲਯੂ ਕਹਿੰਦੇ ਕਿ ਡਬਲਯੂ ਕਹਿੰਦੇ ਆ?
ਬਹੁਤ ਚਿਰ ਹੋ ਗਿਆ ਮੈਨੂੰ ਕਹਿੰਦੇ ਨੂੰ ਵੀ
ਹੈ?
ਡਬਲਯੂ ਕਹਿੰਦੇ ਵੈਸੇ।
ਤੂੰ ਮਰਜ਼ੀ ਕਹਿੰਦਾ ਡਬਲਯੂ ਡਬਲਯੂ ਜੀ ਆ।
ਫੇਰੂਮਾਨ ਗੁਰਦੁਆਰਾ ਸਾਹਿਬ ਜਾਣਾ, ਕਈਓ ਮਹੀਨੇ ਹੋ ਗਏ, ਦਿਨ ਵੀ ਨਹੀਂ ਕਹਿ ਸਕਦੇ, ਕਈਓ ਮਹੀਨੇ ਹੋ ਗਏ ਜਾਇਆ ਨਹੀਂ ਜਾ ਰਿਹਾ।
ਆਹੋ, ਡਬਲਯੂ ਸਾਡੇ ਨਹੀਂ ਹੁੰਦੀ। A B C D E A B C D E F G H I J K L M N O P Q R S T U V W X Y Z।
ਤੇ ਬਲੌਗ edit ਕਰਕੇ ਮੈਂ ਤਾਂ ਚੈਨਲ ਤੇ ਨਹੀਂ ਪਾਇਆ ਜਾ ਰਿਹਾ, ਕਦੇ ਕੁਛ ਕਦੇ ਕੁਛ, ਬਸ
ਆਉਂਦੀ ਹੈ ਨੀ ਬੇਵਕੂਫ ਨੂੰ ਕੀ ਸਮਝਦਾ।
ਕਦੇ ਕੋਈ ਕੰਮ ਹੁੰਦਾ, ਕਦੇ ਸਰੀਰ ਨਹੀਂ ਠੀਕ
ਊੜੇ ਵਾਲਾ ਸੁਣਾ ਦੇ, ਉਹ ਤਾਂ ਤੈਨੂੰ ਆਉਂਦਾ ਹੀ ਨਹੀਂ।
ਉਹ ਨੀ ਆਉਂਦਾ ਊੜਾ ਆੜਾ ਈੜੀ ਆੜਾ ਊੜਾ ਖੜਾ।
ਹੁੰਦਾ, ਕਦੇ ਕਿਵੇਂ ਕਦੇ ਕਿਵੇਂ। ਕੱਲ੍ਹ ਵੀ ਸਾਰਾ ਦਿਨ ਮੈਂ ਬੁਖਾਰ ਨਾਲ ਪਈ ਰਹੀ ਹਾਂ। ਹੁਣ ਸਵੇਰੇ ਐਡਿਟ ਕਰੂੰਗੀ ਸਾਰੇ ਬਲੌਗ ਹੌਲੀ ਹੌਲੀ ਕਰਕੇ। ਕੰਨੇ ਹੀ ਬਲੌਕ ਪਏ ਨੇ, ਕੰਨੇ ਹੀ ਬਲੌਕ ਪਏ ਨੇ ਬਾਈ, ਕੀ ਕਰੀਏ।
ਮਮਾ ਪਤਾ ਤਾਂ
ਤਾਰ ਤੇ ਟੇਪ ਵਧੀਆ ਗੱਲ ਆ ਬਾਈ,
ਉਹ ਖਰਾਬ ਹੋ ਗਈ ਸੀ, ਉਹ ਖਰਾਬ
ਬਲੌਕ ਬਲਾਕ ਬਣਦੇ ਹੀ ਨਹੀਂਗੇ ਹੁਣ, ਸਮਝ ਨਹੀਂ ਆਉਂਦੀ।
ਆ ਮੈंने ਵੀ ਨਹੀਂ ਥੀ।
ਤੇ ਪੀਲਾ ਮੈਂ ਤਾਂ ਬੰਦ ਕਰਿਆ ਵੀ ਖੁੱਲ ਜੂਗਾ, ਬਾਕੀ ਇੱਕ ਜੋਤ ਨੇ ਹੋਰ ਖਿਲਾਉਣਾ ਲਿਆ
ਜੇ ਸਟੋਰੀ ਦੇ ਸਟੋਰੀ ਮੈਂਸ਼ਨ ਹੁੰਦਾ।
ਆ ਪਿਆ ਖਿਲਾਉਣਾ। ਬਾਕੀ ਆ ਗੁੱਡੀਆਂ ਗੱਡੀਆਂ ਜੀ ਉੱਥੋਂ ਕਾਫੀ ਲੈ ਕੇ ਆਈ ਆ, ਮੇਕਅਪ ਦਾ ਸਮਾਨ, ਗੁੱਡੀਆਂ ਦਾ,
ਆ ਚੱਲ ਲੈ ਆਈ ਉਹਦੇ ਐਤਵਾਰ ਨੂੰ।
ਉਹ ਪਿੰਕ ਨੂੰ ਮਾਰੀ ਗਈ
ਕੁਰਸੀਆਂ ਵਿੱਚ, ਟੇਬਲ ਵਿੱਚ। ਇੱਥੇ ਨਮਾਰੀ ਨਮੂਰੀ ਕਿਹੜੀ ਆ? ਪਿੰਕ ਨਮਾਰੀ, ਉਹ ਪਿੰਕ ਨਮਾਰੀ ਆ, ਗੁੱਡੀ ਨਿਕਲੀ ਵਿੱਚੋਂ। ਆਹ ਲਾਈਟ ਬੰਦ ਕਰ ਪਹਿਲਾਂ, ਬੰਦ ਕਰ ਤਾਂ ਕੁਛ ਦਿਸੂਗਾ ਨਾ,
ਐਮ ਕੋ ਮੈਂ ਦਿਛੁਆ।
ਹੁਣ ਦਿਸੂਗਾ ਨਾ ਸਵਾਰ ਕੇ। ਉਹ ਬਲਮ ਦੇ ਉੱਲੇ ਗੁੱਡੀ ਆ ਰਹੀ ਆ।
ਹਾਂ ਸਰ।
ਇਹਦਾ ਫੇਵਰੇਟ ਬਲਮ ਆ ਬਾਈ, ਸਾਨੂੰ ਬਲਮ ਨਹੀਂ ਬੰਦ ਕਰਨ ਦਿੰਦੀ। ਇੱਧਰ ਖੁੰਝੇ 'ਚ ਇਸੇ ਦਾ ਹੀ ਸਮਾਨ ਹੁੰਦਾ, ਇਸੇ ਦੀਆਂ ਗੁੱਡੀਆਂ ਹੁੰਦੀਆਂ ਨੇ।
ਆ ਕੀ ਲਿਖਿਆ?
ਏਸੀ ਚੱਲਦਾ, ਲੋਅਰ ਪਾ ਲਾ
ਕਿਉਂ ਦੱਸੋ ਕਿੱਦਾਂ ਦਾ? ਕਿਉਂ ਦੱਸੋ ਕਿੱਦਾਂ ਦਾ?
ਜੋਤਾ, ਆ ਚੱਕੇ ਨਾਲ ਦੀ ਨਿੱਕਰ ਖੋਲ ਦੇ ਤੇ ਉਹ ਪਾ ਲਾ, ਕੀ ਕਹਿੰਦੇ, ਲੋਅਰ ਪਾ ਲਾ, ਠੀਕ ਆ। ਏਸੀ ਚੱਲਦਾ ਹੁਣ, ਠੰਡੋ ਲੱਗ ਜੂਗੀ ਠੰਡੋ ਇਹ ਪੁੱਤੂ ਨੂੰ। ਮੂੰਹ ਦੇਖੋ ਇਹਦਾ ਮੂੰਹ ਕਿਵੇਂ ਕਰਦਾ, ਲੋਅਰ ਨਹੀਂ ਪਾਉਂਦਾ। ਇਹਨੂੰ ਮੈਂ ਕਿਹਾ ਲੋਅਰ ਪਾ ਲਾ, ਝੱਗੇ ਨਾਲ ਦੀ ਨਿੱਕਰ ਪਾਈ ਫਿਰਦਾ ਉਹ। ਏਸੀ ਚੱਲ ਰਿਹਾ, ਠੰਡ ਲੱਗ ਜਾਣੀ ਇਹਨੂੰ। ਪਹਿਲਾਂ ਹੀ ਸੜਕ ਸੜਕ ਕਰ ਰਿਹਾ। ਉਦਣ ਰਾਤ ਨੂੰ ਮੀਂਹ 'ਚ ਭਿੱਜ ਗਿਆ ਸੀਗਾ ਜਦੋਂ ਅਸੀਂ ਰਾਤ ਨੂੰ ਗਏ ਅੱਧੀ ਰਾਤ।
ਉਹ ਵੀ ਸਾਡਾ ਬਲੌਗ ਬਣਾਇਆ ਪਿਆ, ਐਡਿਟ ਨਹੀਂ ਕੀਤਾ ਜਾ ਰਿਹਾ।
ਕੱਪੜੇ ਸੁੱਕਣੇ ਪਵਾ ਲਿਆ ਮੇਰੇ ਨਾਲ।
ਕੱਪੜੇ ਸੁੱਕ ਜਾਓ ਪਾਇਓ। ਹਾਂ, ਤੈਨੂੰ ਦਿਖਾਵਾਂ।
ਚੱਲ ਫਿਰ ਮੈਂ ਲਾਈਵ ਹੋਣਾ ਆ ਕੇ।
ਤੇ ਡਿਊਟੀ ਵੀ ਲੱਗਣੀ ਨਾ।
ਰਹਿਣ ਦੇ ਪਾਪੇ ਪਾਇਆ, ਹੁਣ ਦੁਬਾਰਾ ਆਣਾ ਨਹੀਂ ਮੇਰੇ ਵੱਲ, ਮੈਂ ਤੈਨੂੰ ਦੱਸਦਾ। ਬਾਕੀ ਮੈਂ ਸੀਰੀਅਸਲੀ ਕਹਿ ਰਹੀ ਹਾਂ।
ਉਹ ਭਰਾਵਾ, ਮੈਂ ਤੈਨੂੰ ਲਾਈਵ ਤੇ ਕਿਹਾ ਵਾ।
ਮਾਫ ਕਰੋ ਅੱਗੇ ਤੁਹਾਡੀ ਮੇਰੀ ਲਾਈਵ ਖਾ ਲਈ, ਹੁਣ
ਉਹ ਲੜ ਪਏ ਭਾਈ, ਲੜ ਪਏ, ਲੜ ਪਏ।
ਉਹ ਭਰਾਵਾ, ਮੈਂ ਮਿੰਟ 'ਚ ਤਾਂ ਖਿੱਚ ਜਾਂਦੀ ਹੈ।
ਮੇਰੇ ਸਾਹਮਣੇ ਨਾ ਆ ਜੀ।
ਕੌਣ ਕਹਿੰਦੀ ਆ?
ਆ ਮੈਂ ਕਿਹਾ ਮਿੰਟ 'ਚ ਤਾਂ ਖਿੱਚ ਜਾਂਦੀ ਹੈ, ਉਹਨਾਂ ਨੂੰ ਕੰਮਾ ਬੰਦਾ ਕਵੇ ਤਾਂ ਕਵੇ ਕਿ ਚੁੱਪ ਰਵੇ।
ਤੇ ਮੇਰੇ ਲਾਈਵ ਤੇ ਨਾ ਬੋਲਿਆ ਕਰੋ, ਨਾ ਬੋਲਿਆ ਕਰੋ ਪੱਕਾ। ਅੱਗੇ ਵੀ ਤੁਹਾਡੇ ਪਿੱਛੇ ਸਾਰਿਆਂ ਨੂੰ ਕੀ ਨਜ਼ਰ ਲੱਗ ਗਈ।
ਉਧਰ ਮੇਰੇ ਪਿੱਛੇ ਵੀ ਕਾਂਡ ਹੋਇਆ ਸੀ, ਮੇਰੇ ਪਿੱਛੇ ਵੀ ਕਾਂਡ ਹੋਇਆ ਸੀਗਾ ਤੁਹਾਡਾ, ਜਦੋਂ ਤੁਸੀਂ ਜਦੋਂ ਮੈਂ ਲਾਈਵ ਤੇ ਤੇਰੇ ਤੇ ਆ ਗਈ ਸੀ, ਜਦੋਂ ਲੜ ਪਏ ਸੀ।
ਕੀ ਕਿਹਦਾ?
ਉਹ ਤੇਰੀ ਦੀ ਉਹ ਢੱਕਣ ਦੇ।
ਉਹ ਤੇ ਉਹ ਲੜੀ ਹੀ ਡੰਗਰ ਦੀ, ਉਹ ਤਾਂ ਹੈ ਹੀ।
ਆਹੋ, ਨਹੀਂ ਵੀ ਬੰਦਾ ਪੁੱਛੇ ਵੀ ਤੁਹਾਡੇ ਲੋਕਾਂ ਪਿੱਛੇ ਅਸੀਂ ਆਪਦੇ ਭੈਣ ਭਰਾ ਛੱਡ ਦਈਏ।
ਹਾਂ, ਉਹ ਤਾਂ ਫੇਰ ਦੂਰ ਦੀ ਗੱਲ, ਮੈਂ ਕਹਿੰਦੀ ਆਪਣੇ ਸਗਿਆਂ ਨੂੰ ਬੜੀ ਜੈਲ ਸੀ।
ਸਕੇ ਕੌਣ ਹੁਣ ਮਤਲਬ?
ਬੋਲੋ ਹੁਣੀ ਕੁਲਵਿੰਦਰ ਹੁਣੀ, ਲੋਕਾਂ ਨੂੰ ਤਾਂ ਹੋਣਗੇ ਹੋਣੀ।
ਤੇਰੇ ਵੱਲ ਇਸ਼ਾਰਾ ਕਰਦੀ ਆ।
ਹਾਂ ਯਾਰ, ਕੁਲਵਿੰਦਰ ਨੂੰ ਵੀ ਬਾਹਲਾ ਸਾੜਾ ਮੇਰੇ ਤੋਂ।
ਤੇ ਫਿਰ ਉਹੀ ਤਾਂ ਗੱਲ ਕਹਿੰਦੀ ਆ ਵੀ
ਕੁਲਵਿੰਦਰ ਨੂੰ ਮੈਂ ਅੱਜ ਤੱਕ ਨਹੀਂ ਕਦੇ ਕਿਹਾ ਵੀ ਤੂੰ ਆਪਣੀ ਮਾਂ ਨਾਲ ਵਰਤ ਜਾਂ ਨਾ ਵਰਤ, ਹੈ ਨਾ।
ਵੀ ਆਪਾਂ ਲੋਕਾਂ ਨਾਲ ਤਾਂ ਬਾਅਦ ਦੀ ਗੱਲ ਆ, ਵੀ ਉਹਨਾਂ ਨੂੰ ਤਾਂ ਆਪਦਿਆਂ ਨੂੰ ਆਪਦਿਆਂ ਨੂੰ ਬਥੇਰਾ ਸਾੜਾ।
ਮਮਾ,
ਕੁਲਵਿੰਦਰ ਨੂੰ ਮੈਨੂੰ ਸਮਝ ਨਹੀਂ ਆਉਂਦੀ ਵੀ ਹਾਂ ਓਏ
ਆ ਦੇਖੋ,
ਹਾਂ ਹੂੰ ਕੁਲਵਿੰਦਰ ਨੂੰ ਮੇਰੇ ਨਾ ਮਿਲਣ ਵਰਤਣ 'ਚ ਕੀ ਫਾਇਦਾ ਜੇ ਮੈਂ ਤੁਹਾਡੇ ਨਾਲ ਨਾ ਮਿਲੂ ਵਰਤੂੰਗੀ?
ਐਮ ਕਰਦੇ
ਬਸ
ਫੇਰ ਕਿਹੜਾ ਵੀ ਭਾਈ ਉਹ ਕਾਂਠੇ ਘੋੜੇ ਦੇ ਗਈ ਹੈ ਤੁਹਾਨੂੰ ਜਾਂ ਦੇ ਦੂਗੀ।
ਕੋਈ ਬੰਦਾ ਦਰਵਾਜ਼ਾ ਖੋਲ ਦੇਵੇ, ਉਸ ਤੋਂ ਬਾਅਦ ਬੰਦ ਵੀ ਕਰ ਲਵੇ।
ਦੇਖੋ, ਐਂ ਲੜਾਈਆਂ ਚੱਲਦੀਆਂ ਨੇ, ਬਹਿਸਾਂ ਚੱਲਦੀਆਂ ਨੇ ਭਾਈ।
ਲੜਾਈ ਹੋ।
ਤੂੰ ਲੋਅਰ ਪਾ, ਮੈਂ ਇੰਸਟਾ ਤੇ ਲਾਈਵ ਹੋਣਾ ਹੁਣੇ। ਚੱਲ ਲਾਈਵ ਤੇ ਆਉਣਾ ਮੈਂ, ਲੋਅਰ ਪਾ, ਤੂੰ ਵੀ ਆਪਣੀ ਇੰਸਟਾ ਤੇ ਲਾਈਵ ਤੇ ਆ। ਫਿਰ ਮੇਰੀ ਜਦੋਂ ਮੈਂ ਇੰਸਟਾ ਤੇ ਲਾਈਵ ਹੁੰਦੀ ਆ, ਗਗਨ ਲਾਈਵ ਹੁੰਦੀ ਆ ਨਾ, ਸਾਡੇ ਲਾਈਵ ਤੇ ਆ ਕੇ ਸਾਨੂੰ ਪੁੱਛਦੇ ਨੇ ਇਹਦੇ ਫੈਨ ਗਾਇਸ ਕਿੱਥੇ ਆ।
ਮੈਂ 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 ਮੇਰੀ ਤਾਂ ਸੁਣੋ, ਮੈਨੂੰ ਨਹੀਂ ਹੋਣਾ ਲਾਈਕ।
ਜਦੋਂ ਤੇਰੇ ਗਾਇਸ ਪੁੱਛਣਗੇ ਜੋਤ ਕਿੱਥੇ, ਅਸੀਂ ਕੀ ਕਹਾਂਗੇ? ਗਗਨ ਲਾਈਵ ਹੁੰਦੀ ਹੈ ਤਾਂ ਗਗਨ ਇੰਸਟਾ ਦੇ ਉੱਤੇ ਵੀ ਆ ਕੇ ਵਿੱਚ ਬੋਲ ਪਾਉਂਦੀ ਆ, ਹੈਲੋ। ਗਗਨ ਲਾਈਵ ਹੁੰਦੀ ਹੈ ਤਾਂ ਗਗਨ ਇੰਸਟਾ ਦੇ ਉੱਤੇ ਵੀ ਆ ਕੇ ਵਿੱਚ ਬੋਲ ਪਾਉਂਦੀ ਆ, ਹੈਲੋ ਗਾਇਸ, ਮੇਰੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਦੋਨੋਂ ਕਰੋ। ਬੜਾ ਸੋਹਣਾ ਬੋਲਦੀ ਹੈ ਨਾ। ਤੇ ਮੈਂ ਇੰਸਟਾ ਤੇ ਫੇਸਬੁੱਕ ਤੇ ਲਾਈਵ ਹੁੰਦੀ ਆ, YouTube ਤੇ ਲਾਈਵ ਹੁੰਦੀ ਆ, ਤਾਂ ਮੇਰੇ ਚੈਨਲ ਤੇ ਵੀ ਆ ਕੇ ਬੋਲ ਜਾਂਦੀ ਹੈ। ਤਾਂ ਹੁਣ ਇੰਸਟਾ ਤੇ ਫੇਸਬੁੱਕ ਦੇ ਉੱਤੇ ਸਾਡੇ ਸਾਰੇ ਪੁੱਛਦੇ ਨੇ ਜਦੋਂ ਅਸੀਂ ਲਾਈਵ ਹੁੰਦੇ, ਕਹਿਣਾ ਸਭ ਤੋਂ ਪਹਿਲਾਂ ਉਹਨਾਂ ਦਾ ਇੱਕੋ ਸਵਾਲ ਹੁੰਦਾ ਸਾਰੇ ਦਾ, ਤੁਹਾਡੀ ਗਾਇਸ ਕਿੱਥੇ ਆ?
ਮਮਾ, ਆਤੇ ਆ ਤੇਰਾ ਫੇਵਰੇਟ ਆ।
ਹਾਂ, ਮੇਰਾ ਫੇਵਰੇਟ ਆ, ਪਰ ਮੈਂ ਹਜੇ ਕੁਝ ਨਹੀਂ ਖਾਣਾਗਾ, ਧੱਕਾ ਨਾ ਕਰੀ। ਮੈਂ ਰੋਟੀ ਖਾਧੀ ਹੈ, ਧੱਕਾ ਨਾ ਕਰੀ। ਮੈਂ ਕਿਹਾ ਬਾਅਦ ਚੋਂ ਖਾ ਲੂੰਗੀ। ਸਾਰੇ ਪੁੱਛਣਗੇ ਤੁਹਾਡੀ ਗਾਇਸ ਕਿੱਥੇ ਆ।
ਮੈਂ ਖਾਣ ਲੱਗਾ, ਮੈਂ ਖਾਣ ਲੱਗਾ ਏ।
ਇਹ ਵੀ ਆਪਦੀ ਇੰਸਟਾਗ੍ਰਾਮ ਤੇ ਲਾਈਵ ਹੁੰਦੀ ਆ, ਤੂੰ ਖਾ ਲਾ। ਜੋਤ ਵੀ ਆਪਦੀ ਇੰਸਟਾਗ੍ਰਾਮ ਤੇ ਲਾਈਵ ਹੁੰਦੀ ਆ।